ਅੱਛਾ, ਕਿੰਨੇ ਕੁ ਸਿੰਗਰ ਨਾਰਾਜ਼ ਹੋ ਜਾਂਦੇ ਤੇ ਫਿਰ ਅਗਲੇ ਵਾਰ ਫਿਰ ਆ ਜਾਂਦੇ ਸੀ?
ਹਾਂ, ਜੱਸੋ ਅਸਲ ਜੱਸੋਵਾਲ ਸਾਹਿਬ ਨਾਲ ਨਾਰਾਜ਼ ਕਾਹਨੂੰ ਕੀ ਹੁੰਦਾ ਸੀ, ਬਸ ਇਹੀ ਕਹਿਣਾ ਹੁੰਦੇ ਸੀ ਵੀ ਜੇ ਐਤਕੀਂ ਨਾਰਾਜ਼ਗੀ ਸ਼ੋਅ ਕਰਾਂਗੇ ਤਾਂ ਤਾਂ ਹੀ ਅਗਲੀ ਵਾਰੀ ਨੂੰ ਪੱਕਾ ਟਾਈਮ।
ਹਾਂਜੀ,
ਇਹ ਵੀ ਇਹ ਵੀ ਤਾਂ ਹੁੰਦੀ ਨਾ ਗੱਲ ਵੀ ਜੇ ਜਮੇ ਹੀ ਨਹੀਂ।
ਇਹ ਵੀ ਹੁੰਦੇ। ਹਾਂ ਹਾਂ।
ਤੇ ਬਹੁਤ ਸਾਰੇ ਸਿੰਗਰ ਆ, ਪਰ ਜੱਸੋਵਾਲ ਸਾਹਿਬ ਨਾਲ ਸਾਰਿਆਂ ਨੂੰ ਕਲਾਵੇ 'ਚ ਲੈਂਦੇ ਸੀ, ਬੁੱਕਲ 'ਚ ਲੈਂਦੇ ਸੀ, ਪਿਆਰ ਕਰਦੇ ਸੀ, ਮੁਹੱਬਤ ਕਰਦੇ ਸੀ ਸਾਰਿਆਂ ਨੂੰ ਉਹ। ਤੇ ਉਹ ਫਿਰ ਅਗਲੇ ਸਾਲ ਉਹਨਾਂ ਨੂੰ ਸਿੰਘ ਬੁਲਾ ਲੈਂਦੇ ਸੀਗੇ। ਤੇ ਉਹਨਾਂ ਕੋਲੇ ਇੱਕ ਆਪਣੀ ਇੱਕ ਮਤਲਬ ਜੁਗਤ ਵੀ ਬਹੁਤ ਵਧੀਆ ਹੁੰਦੀ ਸੀ। ਇੱਕ ਵਾਰੀ ਪੰਜਾਬੀ ਭਵਨ ਦੇ ਵਿੱਚ ਇੰਨਾ ਜ਼ਿਆਦਾ ਰਸ਼ ਹੋ ਗਿਆ, ਇੰਨਾ ਜ਼ਿਆਦਾ, ਮਤਲਬ ਕਿ ਮੈਂ ਉਦੋਂ ਸਟੇਜ 'ਤੇ ਸੀ, ਅੰਦਰ ਗਿੱਲ ਸਾਹਿਬ ਸੀ, ਪ੍ਰਗਟ ਸਿੰਘ ਹੋਰੀ ਸੀਗੇ, ਅਤੇ ਜੱਸੋਵਾਲ ਸਾਹਿਬ ਨੇ ਦੇਖਿਆ ਵੀ ਜਿੰਨੇ ਲੋਕ ਅੰਦਰ ਵੜ ਗਏ ਹੁਣ ਓਪਨ ਏਅਰ ਥੀਏਟਰ 'ਚ, ਉਨੇ ਹੀ ਬਾਹਰ ਖੜ੍ਹੇ ਆ, ਅਤੇ ਜੇ ਇਹ ਜ਼ਿਆਦਾ ਹੋਇਆ ਤਾਂ ਇਹ ਪ੍ਰੋਬਲਮ ਆ ਸਕਦੀ ਆ, ਕਿਸੇ ਕਿਸਮ ਦੀ ਇੱਕ ਅਣਸੁਖਾਵੀਂ ਘਟਨਾ ਵੀ ਹੋ ਸਕਦੀ ਆ।
ਅੱਛਾ ਜੀ,
ਉਹ ਪੰਜਾਬੀ ਭਵਨ ਦੇ ਬਾਹਰ ਹੀ ਇੱਕ ਆਪਦਾ ਹੀ ਅਖਾੜਾ ਲਾ ਕੇ ਬਹਿ ਗਏ। ਉੱਥੇ ਉੱਥੇ ਮਾਣਕ ਸਾਹਿਬ ਨੂੰ ਬੁਲਾ ਲਿਆ, ਕੁਲਦੀਪ ਮਾਣਕ ਸਾਹਿਬ ਨੂੰ ਕਹਿੰਦੇ ਇੱਥੇ ਆ ਜਾ।
ਅੱਛਾ ਜੀ।
ਉਹ ਲੋਕ ਅੱਧੇ ਉੱਧਰ ਨੂੰ ਹੋ ਗਏ, ਮਤਲਬ ਉਹਨਾਂ ਨੇ ਇੱਕੋ ਵਿਹੜੇ ਦੇ ਵਿੱਚ ਦੋ ਮੇਲੇ ਚੱਲ ਰਹੇ।